ਸਾਹਿਬ ਤੋਂ ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਕੀਤੀ ਗਈ ਸੀ। ਅਠਾਰਾਂ ਮਾਰਚ ਤੋਂ ਬਾਅਦ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ। ਮਾਝੇ ਦੀ ਧਰਤੀ ਕੁਰਬਾਨੀਆਂ ਵਾਲੇ ਲੋਗੋਂ ਕੀ ਧਰਤੀ ਹੈ। ਇੱਥੇ ਸ਼ਹੀਦੀ ਲੋਕਾਂ ਨੇ ਪਾਈ ਹੈ। ਸਾਡੇ ਬੜੇ ਬੜੇ ਲੀਡਰ, ਬੜੇ ਬੜੇ ਆਗੂ ਇੱਥੋਂ ਹੋਏ ਹੈ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਧਾਕ ਜਮਾਈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਘਰ ਘਰ ਪਹੁੰਚਾਇਆ। ਇਸੇ ਕਰਕੇ ਭਰਤੀ ਦਾ ਕੰਮ ਜਿਹੜਾ ਹੁਣ ਦਫ਼ਤਰ ਇੱਥੇ ਖੋਲ੍ਹਿਆ ਗਿਆ, ਤਾਂ ਜੋ ਸਾਰੇ ਅਸੀਂ ਇਕੱਠੇ ਹੋ ਕੇ ਇੱਥੋਂ ਸ਼ਕਤੀ ਲੈ ਸਕੀਏ। ਇਸ ਦਫ਼ਤਰ ਦਾ ਐਡਰੈਸ ਹੈ ਹਾਊਸ ਨੰਬਰ ਪੈਂਤੀ, ਏ ਬਲਾਕ, Adarsh Avenue, sorry, Darshan Avenue, near Golden Gate. ਇੱਥੇ ਆ ਕੇ ਕੋਈ ਵੀ ਭਰਤੀ ਦੀ ਕਾਪੀ ਲੈ ਸਕਦਾ। ਕਾਪੀਆਂ ਅਸੀਂ, ਮੈਂ ਵੀ ਪੰਦਰਾਂ ਦਿਨਾਂ ਬਾਅਦ ਘੱਟੋ ਘੱਟ ਇੱਕ ਦਿਨ ਇੱਥੇ ਆਇਆ ਕਰਾਂਗੀ। ਡਾਕਟਰ ਅਜਨਾਲਾ ਸਾਹਿਬ ਵੀ ਇੱਕ ਦਿਨ ਬੈਠਣਗੇ। ਇਹ ਸਾਡੇ ਸਾਥੀ ਆਪਣੇ ਡਾਕਟਰ ਕਿਰਨਜੋਤ ਜੀ ਵੀ ਪਹੁੰਚ ਗਏ ਆ। ਮੈਂਬਰ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਸੀਨੀਅਰ ਮੈਂਬਰ ਨੇ, ਇੱਧਰ ਵੀ ਸਾਰੇ ਬੈਠੇ ਨੇ। ਵਿਰਕ ਸਾਹਿਬ ਚੌਵੀ ਘੰਟੇ ਇੱਥੇ ਰਹਿਣਗੇ, ਭਾਵ ਮੈਂਬਰ ਜਦੋਂ ਆਉਣ, ਵਰਕਰ ਜਦੋਂ ਆਉਣ, ਇਹ ਮਿਲਣਗੇ, ਕਾਪੀਆਂ ਇਸ਼ੂ ਕਰਨਗੇ ਤੇ ਉਹ ਆਪਣੇ ਆਪਣੇ ਘਰ ਚ ਲੈ ਕੇ ਜਾਣਗੇ। ਸੋ ਮੈਂ ਸਮਝਦੀ ਹਾਂ ਕਿ ਸਭ ਤੋਂ ਸੌਖਾ ਕੰਮ ਕੀਤਾ। ਇਹ ਭਰਤੀ ਜਿਹੜੀ ਹੈ ਇਹ ਬੇਮਿਸਾਲ ਹੋਏਗੀ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੋਏਗਾ, ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਏਗਾ। ਜਿਹੜਾ ਵਿਅਕਤੀ ਕਹੇ ਕਿ ਸ਼੍ਰੋਮਣੀ ਅਕਾਲੀ ਦਲ ਇਕੱਲਾ ਮੇਰਾ ਹੀ ਹੈ, ਉਹ ਨਹੀਂ ਕੋਈ ਕਹੇਗਾ, ਇਹ ਕਹੇਗਾ ਕੋਈ ਹਮੇਸ਼ਾ ਕਿ ਪੰਥ ਦਾ ਸ਼੍ਰੋਮਣੀ ਅਕਾਲੀ ਦਲ।
ਮੈਂਬਰ ਐਸਜੀਪੀਸੀ। ਸ਼੍ਰੋਮਣੀ ਅਕਾਲੀ ਦਲ ਦੀ ਸ਼ੁਰੂਆਤ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਅੰਮ੍ਰਿਤਸਰ ਸ਼ਹਿਰ ਤੋਂ ਹੋਈ ਸੀ ਔਰ ਤਕਰੀਬਨ ਉੱਨੀ ਸੌ ਅਠਾਸੀ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਹੈੱਡ ਆਫਿਸ ਜਿਹੜਾ ਹਮੇਸ਼ਾ ਅੰਮ੍ਰਿਤਸਰ ਰਿਹਾ ਹੈ। ਅੱਜ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸੁਰਜੀਤੀ ਦੀ ਗੱਲ ਹੋ ਰਹੀ ਹੈ ਤਾਂ ਦੁਬਾਰਾ ਇੱਕ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਖੋਲ੍ਹਿਆ ਗਿਆ ਤਾਂ ਕਿ ਇੱਥੋਂ ਹਰ ਵਰਕਰ ਆ ਕੇ ਭਰਤੀ ਦੀ ਕਾਪੀ ਲੈ ਸਕੇ, ਇੱਥੇ ਮੈਂਬਰ ਬਣਾ ਸਕੇ ਔਰ ਨਵੇਂ ਸਿਰਿਓਂ ਜਿਹੜਾ ਅਕਾਲੀ ਦਲ ਹੈ, ਜਿਹੜਾ ਅੱਗੇ ਜਿਵੇਂ ਵਰਕਰਾਂ ਦੀ ਪਾਰਟੀ ਹੋਇਆ ਕਰਦੀ ਸੀ, ਉਸ ਤਰ੍ਹਾਂ ਦੀ ਪਾਰਟੀ ਦਾ ਦੁਬਾਰਾ ਨਿਰਮਾਣ ਕੀਤਾ ਜਾਏ। ਇਸ ਕਾਰਜ ਲਈ ਅਸੀਂ ਸਾਰੇ ਇਕੱਤਰ ਹੋਏ ਹਾਂ।
ਬਜਟ ਇਜਲਾਸ ਦੀ ਗੱਲ ਕਰੀਏ, ਬਜਟ ਇਜਲਾਸ ਆ ਰਿਹਾ ਅਠਾਈ ਤਰੀਕ ਨੂੰ, ਉੱਥੇ ਕੋਈ ਮਤਾ ਪੇਸ਼ ਕਰੇਗਾ?
ਬਜਟ ਇਜਲਾਸ ਤਾਂ ਬਹੁਤ ਅਹਿਮ ਹੁੰਦਾ ਹੈ ਕਿਉਂਕਿ ਸਾਰੇ ਸਾਲ ਦਾ ਜਿਹੜਾ ਬਜਟ ਹੈ ਸ਼੍ਰੋਮਣੀ ਕਮੇਟੀ ਦਾ, ਇਹਦੇ ਵਿੱਚ ਪਾਸ ਹੋਏਗਾ ਤੇ ਅੱਗੇ ਕਾਰਵਾਈ ਹੋਏਗੀ। ਪਰ ਇਹਦੇ ਵਿੱਚ ਜੋ ਬਹੁਤ ਅਹਿਮ ਗੱਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਅੰਤਰਿਮ ਕਮੇਟੀ ਨੇ ਜਿਸ ਤਰੀਕੇ ਦੇ ਨਾਲ ਜਨਰਲ ਹਾਊਸ ਤੋਂ ਜਿਹੜੀ ਉਹਨਾਂ ਨੂੰ ਪਾਵਰ ਮਿਲਦੀ ਹੈ, ਉਸ ਪਾਵਰ ਦੀ ਦੁਰਵਰਤੋਂ ਕਰਕੇ ਤਖਤਾਂ ਦੇ ਜਥੇਦਾਰ, ਇੱਕ ਨਹੀਂ ਤਿੰਨ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਜਿਸ ਤਰੀਕੇ ਦੇ ਨਾਲ ਫਾਰਗ ਕੀਤਾ ਗਿਆ, ਉਹਦੇ ਬਾਰੇ ਸਾਡੇ ਮੈਂਬਰਾਂ ਦੇ ਵਿੱਚ, ਆਮ ਸਿੱਖਾਂ ਦੇ ਵਿੱਚ ਬਹੁਤ ਰੋਸ ਹੈ ਔਰ ਅਸੀਂ ਇਸ ਫੈਸਲੇ ਨਾਲ ਸਹਿਮਤ ਨਹੀਂ ਹਾਂ। ਸੋ ਇਹ ਜਿਹੜਾ ਜਨਰਲ ਹਾਊਸ ਦਾ ਇਜਲਾਸ ਆਏਗਾ, ਉਹਦੇ ਵਿੱਚ ਜਿੰਨੇ ਮੈਂਬਰ ਇਸ ਫੈਸਲੇ ਨਾਲ ਸਹਿਮਤ ਨਹੀਂ ਹਨ ਕਿ ਪੰਥਕ ਮਰਿਆਦਾ ਦਾ ਘਾਣ ਕੀਤਾ ਗਿਆ ਔਰ ਇਹ ਸਿੱਖ ਰਵਾਇਤਾਂ ਹੀ ਨਹੀਂ ਜਿਸ ਕਿਸਮ ਦੇ ਨਾਲ ਕਿਰਦਾਰ ਕੁਸ਼ੀ ਕਰਕੇ ਤੇ ਦੂਸ਼ਣਬਾਜ਼ੀ ਕਰਕੇ ਤੇ ਜਥੇਦਾਰਾਂ ਨੂੰ ਫਾਰਗ ਕੀਤਾ ਗਿਆ। ਸੋ ਇਸ ਦਾ ਜਿੰਨੇ ਮੈਂਬਰ ਵਿਰੋਧ ਕਰਦੇ ਪਏ ਨੇ, ਉਹ ਸਾਰੇ ਇਕੱਠੇ ਹੋ ਕੇ ਇੱਕ ਸਾਂਝਾ ਮਤਾ ਲੈ ਕੇ ਆਣਗੇ ਔਰ ਅੰਤਰਿਮ ਕਮੇਟੀ ਨੂੰ ਇਹ ਕਿਹਾ ਜਾਏਗਾ ਕਿ ਉਹ ਦੋਨੋਂ ਮਤੇ ਜਿਨ੍ਹਾਂ ਦੇ ਵਿੱਚ ਜਥੇਦਾਰਾਂ ਨੂੰ ਫਾਰਗ ਕੀਤਾ ਗਿਆ, ਉਹ ਰੱਦ ਕੀਤੇ ਜਾਣ।